Iftikhar Thakur Pakistan ਜ਼ਿੰਦਾਬਾਦ ਕਹਿਣ ਉਹਨਾਂ ਦਾ ਹੱਕ ਹੈ, ਤੇ ਬੀਨੂ ਢਿੱਲੋਂ ਜਾਂ ਅਮਰਿੰਦਰ ਗਿੱਲ ਭਾਰਤ ਜ਼ਿੰਦਾਬਾਦ ਕਹਿਣ ਉਹਨਾਂ ਦਾ ਵੀ ਰਾਈਟ ਹੈ, ਉਹਨਾਂ ਦਾ ਮੁਲਕ ਹੈ।
ਹੂੰ ਬਿਲਕੁਲ।
ਪਰ ਪਰ ਕੀ Iftikhar Thakur ਹੋਣਾ ਦਾ ਇਹ ਹੱਕ ਨਹੀਂ ਬਣਦਾ ਸੀ ਕਿ ਪਹਿਲਗਾਮ 'ਚ ਮਾਰੇ ਗਏ ਬੇਦੋਸ਼ੇ ਨਿਰਦੋਸ਼ਿਆਂ ਦੇ ਹੱਕ 'ਚ ਇੱਕ ਹਾਅ ਦਾ ਨਾਰਾ ਦਿੰਦੇ ਵੀ ਜਿਨ੍ਹਾਂ ਨੇ ਮਾਰਿਆ ਭਾਈ ਉਹਨਾਂ ਨੂੰ ਫਾਂਸੀ ਤੇ ਟੰਗੋ, ਉਹਨਾਂ ਨੂੰ ਸੂਲੀ ਤੇ ਟੰਗੋ ਜਾਂ ਉਹਨਾਂ ਨੂੰ ਮਾਰ ਦਿਓ, ਉਹਨਾਂ ਨੂੰ ਮੁਕਾ ਦਿਓ, ਟੈਰਰਿਜ਼ਮ ਦੇ ਫੇਵਰ 'ਚ ਨਹੀਂ, ਇਹ ਗੱਲ ਕਹਿ ਨਹੀਂ ਸਕਦੇ ਸੀ ਉਹ। ਪਰ ਉਹਨਾਂ ਨੇ ਤਾਂ ਆ ਕੇ ਬਿਆਨ ਵੱਡੇ ਵੱਡੇ ਦਿੱਤੇ ਵੀ ਮੈਂ ਆਪਦੇ ਮੁਲਕ ਨੂੰ ਪਿਆਰ, ਸਾਰੇ ਹੀ ਪਿਆਰ ਕਰਦੇ ਆ ਭਾਈ। ਜੇ Iftikhar Thakur ਮੁਲਕ ਪ੍ਰਸਤੀ ਦਿਖਾ ਰਹੇ ਆ ਤੇ ਉਹ ਸ਼ਾਨ ਸਮਝਦੇ ਆ, ਤੇ ਤੁਸੀਂ ਆਪਦੇ ਮੁਲਕ ਪ੍ਰਸਤੀ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਨੀਵਾਂ ਕਿਉਂ ਸਮਝਣ ਲੱਗ ਜਾਂਦੇ? ਕਿਹਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਹਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਜਿਹੜੇ ਕਿਤੇ ਵੱਡੇ ਆਰਟਿਸਟ ਨੇ ਇਹਨਾਂ ਤੋਂ, ਉਹ ਤੁਹਾਡੇ ਇੱਥੇ ਭੁੱਖੇ ਮਰਦੇ ਆ, ਉਹਨਾਂ ਨੂੰ ਪੰਜ ਸੌ ਹਜ਼ਾਰ ਰੁਪਈਆ ਦਿਹਾੜੀ ਨਹੀਂ ਮਿਲ ਰਹੀ।
ਹੂੰ ਬਿਲਕੁਲ।
ਬਹੁਤ ਸਾਰੇ ਥੀਏਟਰ ਵਾਲੇ ਆਰਟਿਸਟ ਜਿਹੜੇ ਚੰਗੇ ਚੰਗੇ ਆ। ਹੁਣ Iftikhar Thakur ਨੇ ਬਿਆਨ ਦਿੱਤਾ ਤੇ ਇਹਦੇ ਤੇ ਕੀ ਗੱਲ ਕੀਤੀ ਜਾ ਸਕਦੀ ਹੈ? ਉਹ ਉਹ ਜਾਣਬੁੱਝ ਕੇ ਇਹ ਤੁਹਾਨੂੰ ਇੱਥੇ ਬੈਠਿਆਂ ਨੂੰ ਇਹ ਭੜਕਾਇਆ ਜਾ ਰਿਹਾ ਕਿ ਪੰਜਾਬੀਅਤ ਦੇ ਖਿਲਾਫ ਨਹੀਂ ਹੈ ਤੇ ਭਾਰਤ ਦੇ ਖਿਲਾਫ ਹੈ, ਤੇ ਪੰਜਾਬ ਭਾਰਤ ਦਾ ਹੀ ਹਿੱਸਾ ਹੈ ਭਾਈ। Iftikhar Thakur ਹੋਣਾ ਨੇ ਜਦੋਂ ਇਹ ਬਿਆਨ ਦਿੱਤਾ ਨਾ, ਤੇ ਉਹਨਾਂ ਨੇ ਕਿਹਾ ਕਿ ਭਾਰਤ ਬਾਰੇ ਜਦੋਂ ਗੱਲ ਕਹੀ ਤੇ ਕਈਆਂ ਦਾ ਇਹ ਬਿਆਨ ਸੀ ਕਿ ਇਹ ਤਾਂ ਜੀ ਭਾਰਤ ਬਾਰੇ ਬਿਆਨ ਦਿੱਤਾ ਤੇ ਪੰਜਾਬ ਬਾਰੇ ਨਹੀਂ ਦਿੱਤਾ।
ਬਿਲਕੁਲ।
ਇਹੀ ਥਾਟ ਹੀ ਤਾਂ ਤੁਹਾਨੂੰ ਉਹ ਖਰਾਬ ਕਰ ਰਿਹਾ। ਜੇ ਉਹ ਅਗਲਾ ਆਪਦੇ ਮੁਲਕ ਬਾਰੇ ਇੱਕ ਸ਼ਬਦ ਸੁਣਨ ਨੂੰ ਤਿਆਰ ਨਹੀਂ, ਤੇ ਤੁਸੀਂ ਵੀ ਭਾਈ ਆਪਦੇ ਮੁਲਕ ਬਾਰੇ ਕੋਈ ਸ਼ਬਦ ਨਾ ਸੁਣਿਆ ਕਰੋ। ਦੂਜੀ ਗੱਲ ਇਹ ਹੈ ਕਿ ਨੌਬਤ ਇੱਥੋਂ ਤੱਕ ਆਉਂਦੀ ਕਿਉਂ ਹੈ? ਮੈਨੂੰ ਲੱਗਦਾ ਕਿ ਐਕਸਪੈਕਟਡ ਹੈ ਕਿ ਆਰਟਿਸਟ ਦੋਨਾਂ ਪਾਸਿਆਂ ਦੇ ਉਹ ਚੁੱਪ ਰਹਿਣ, ਸ਼ਾਂਤ ਰਹਿਣ, ਪਰ ਜੇ ਕੋਈ ਇਸ ਤਰੀਕੇ ਦੀ ਗੱਲ ਕਰਦਾ ਤਾਂ ਹੈਰਾਨੀ ਦੀ ਗੱਲ ਹੈ ਕਿ ਬੜਾ ਹੇਜ ਆਉਂਦਾ ਹੈ ਸਾਡੇ ਵਾਲੇ ਆਰਟਿਸਟਾਂ ਨੂੰ ਕਿ ਮਿੰਟ ਮਾਰਦੇ ਹੋ ਤੁਸੀਂ ਕਿ ਇਹ ਨੈਰੇਟਿਵ ਦੇ ਦੇਣਾ ਕਿ ਸਾਰੇ ਸਿੱਖ ਜਿਹੜੇ ਨੇ ਉਹ ਭਾਰਤ ਦੇ ਖਿਲਾਫ ਖੜੇ, ਇਹ ਗਲਤ ਨੈਰੇਟਿਵ ਹੈ।
ਹੂੰ ਹੂੰ
ਇਹ ਨੈਰੇਟਿਵ ਅਕਸਰ ਉਧਰ ਦੇ ਆਰਟਿਸਟਾਂ ਵੱਲੋਂ ਦਿੱਤਾ ਜਾਂਦਾ ਹੈ। ਸਾਡੇ ਵਾਲਿਆਂ ਵੱਲੋਂ ਇਹ ਕਹਿ ਦੇਣਾ ਕਿ ਪੰਜਾਬ ਤਾਂ ਉਹਨਾਂ ਨੇ ਸੰਭਾਲ ਕੇ ਰੱਖੇ, ਇੱਧਰ ਤਾਂ ਕੋਈ ਸੰਭਾਲਿਆ ਨਹੀਂ। ਜਦੋਂ ਇਹੋ ਜਿਹੀਆਂ ਸਟੇਟਮੈਂਟਾਂ ਤੁਸੀਂ ਦੇਣ ਲੱਗ ਜਾਂਦੇ ਹੋ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਤੁਸੀਂ ਬਹੁਤ ਸਾਰੇ ਨੌਜਵਾਨਾਂ ਵਾਸਤੇ ਇੱਕ ਇਹੋ ਜਿਹਾ ਟੋਇਆ ਪੱਟਦੇ ਹੋ ਕਿ ਜਿਹਦੇ ਚੋਂ ਫਾਲ ਕਰਕੇ ਕੱਲ੍ਹ ਨੂੰ ਇੱਥੇ ਬੈਠ ਕੇ ਮੁਸੀਬਤ ਚਾਹੁਣਗੇ ਉਹ।
ਜੀ। ਹੂੰ
ਅੰਮ੍ਰਿਤਸਰ ਏਰੀਏ ਦੇ ਵਿੱਚ ਮੈਂ ਅੱਜ ਸਵੇਰੇ ਜਦੋਂ ਫੋਨ ਕਰ ਰਿਹਾ ਸੀ, ਉੱਥੇ ਰਿਪੋਰਟਰ ਨੇ ਇੱਕ ਮਿੱਤਰ ਮੇਰੇ ਸੁਮਿਤ ਖੰਨਾ, ਮੈਂ ਉਹਨਾਂ ਨੂੰ ਕਿਹਾ ਕਿ ਕੀ ਹਾਲਾਤ ਨੇ, ਉਹਨਾਂ ਨੇ ਕਿਹਾ ਕਿ ਮਾਝੇ ਵਾਲੇ ਤਾਂ ਕਹਿੰਦੇ ਅਸੀਂ ਫੌਜ ਦੇ ਨਾਲ ਲੱਗ ਕੇ ਜੰਗ ਲੜ ਲਾਂਗੇ, ਅਸੀਂ ਪਿੰਡ ਕਿਉਂ ਖਾਲੀ ਕਰੀਏ।
ਬਿਲਕੁਲ। ਭਾਰਤ ਪਾਕਿਸਤਾਨ ਦੇ ਵਿਚਕਾਰ ਬਣੇ ਮਾਹੌਲ ਦੇ ਉੱਤੇ ਵੱਖੋ ਵੱਖਰੇ ਬਿਆਨ ਆ ਰਹੇ ਨੇ, ਉੱਥੇ ਹੀ ਪਾਕਿਸਤਾਨੀ ਐਕਟਰਾਂ ਦੇ ਵੀ ਬਿਆਨ ਆਏ ਨੇ। ਪਾਕਿਸਤਾਨੀ ਐਕਟਰ Iftikhar Thakur ਦੇ ਵੱਲੋਂ ਜੋ ਇੱਕ ਵਿਵਾਦਤ ਬਿਆਨ ਦਿੱਤਾ ਗਿਆ, ਬੜਾ ਹੀ ਸ਼ਰਮਨਾਕ ਬਿਆਨ, ਇਸ ਦੇ ਉੱਤੇ ਹਰ ਕੋਈ ਨਿਖੇਧੀ ਕਰ ਰਿਹਾ, ਖਾਸ ਤੌਰ ਦੇ ਉੱਤੇ ਪੰਜਾਬੀ ਨਿਖੇਧੀ ਕਰ ਰਹੇ ਨੇ। Simranjot Singh Makkar ਮੇਰੇ ਨਾਲ ਨੇ। ਮੱਕੜ ਸਾਹਿਬ, Iftikhar Thakur ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਇਹਨਾਂ ਹਾਲਾਤਾਂ ਦੇ ਉੱਤੇ, ਹਾਲਾਂਕਿ ਬਹੁਤ ਪਿਆਰ ਉਹਨਾਂ ਨੂੰ ਪੰਜਾਬੀ ਦਿੰਦੇ ਸੀ, ਕਰਦੇ ਸੀ, ਪਰ ਇਹ ਬਿਆਨ ਤੋਂ ਬਾਅਦ ਤਮਾਮ ਪੰਜਾਬੀਆਂ ਦੇ ਵਿੱਚ ਇੱਕ ਗੁੱਸਾ ਤੇ ਇੱਕ ਰੋਸ ਉਹਨਾਂ ਦੇ ਪ੍ਰਤੀ ਪਾਇਆ ਜਾ ਰਿਹਾ। ਤੁਹਾਡਾ ਨਜ਼ਰੀਆ ਇਸ ਬਿਆਨ ਦੇ ਉੱਤੇ ਕੀ ਹੈ?
ਰਾਜਦੀਪ, ਮੈਨੂੰ ਲੱਗਦਾ ਹੈ ਕਿ ਆਰਟਿਸਟਾਂ ਨੂੰ ਮੁਲਕਾਂ ਦੇ ਮਸਲਿਆਂ ਤੋਂ ਪਾਸੇ ਰਹਿਣਾ ਚਾਹੀਦਾ ਹੈ।
ਜੀ।
ਹਾਨੀਆ ਆਮਿਰ ਹੋਣ, Iftikhar Thakur ਹੋਣ ਜਾਂ ਹੋਰ ਜਿੰਨੇ ਆਰਟਿਸਟ ਨੇ, ਇਹ ਹਮੇਸ਼ਾ ਤੋਂ ਇੰਡੀਆ ਪਾਕ ਟੈਂਸ਼ਨਸ ਐਸਕੇਲੇਟ ਹੁੰਦੀਆਂ ਰਹੀਆਂ, ਜੰਗਾਂ ਵੀ ਲੱਗਦੀਆਂ ਰਹੀਆਂ, ਮਾਹੌਲ ਠੀਕ ਵੀ ਹੁੰਦੇ ਰਹੇ ਹੈ। ਸਪੋਰਟਸ ਹੋਵੇ, ਫਿਲਮਾਂ ਵਾਲੇ ਆਰਟਿਸਟ ਹੋਣ, ਮਿਊਜ਼ਿਕ ਦੇ ਆਰਟਿਸਟ ਹੋਣ, ਇਹਨਾਂ ਨੂੰ ਦੋਨਾਂ ਪਾਸਿਆਂ ਤੇ ਚੁੱਪੀ ਵੱਟ ਲੈਣੀ ਚਾਹੀਦੀ ਹੁੰਦੀ ਹੈ।
ਜੀ।
ਕਾਰਨ ਇਹ ਹੁੰਦਾ ਹੈ ਕਿ ਸਦਾ ਮਾਹੌਲ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ, ਪਰ ਜਿਹੜੀ ਖਟਾਸ ਤੁਸੀਂ ਪੈਦਾ ਕਰ ਦਿੰਦੇ ਹੋ ਉਹ ਫਿਰ ਹਮੇਸ਼ਾ ਦਿਲਾਂ ਦੇ ਉੱਤੇ ਛਪ ਜਾਂਦੀ ਹੈ। Iftikhar Thakur ਨੇ ਇੱਕ ਟਵੀਟ ਕੀਤਾ ਜਿਸ ਦਿਨ ਪਹਿਲਗਾਮ ਦਾ ਹਮਲਾ ਹੁੰਦਾ। ਮੈਂ ਉਸ ਦਿਨ ਬਹੁਤ ਹੈਰਾਨ ਹੋਇਆ ਸੀ, ਕਿਉਂਕਿ ਅਸੀਂ ਸਾਰੇ ਪੰਜਾਬੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ, ਪਰਲੇ ਪਾਰ ਦੇ ਲਹਿੰਦੇ ਪੰਜਾਬ ਦੇ ਜਿੰਨੇ ਆਰਟਿਸਟ ਨੇ ਤੇ ਇੱਧਰਲੀਆਂ ਫਿਲਮਾਂ ਵੀ ਖਾਸ ਤੌਰ ਤੇ ਅਮਰਿੰਦਰ ਗਿੱਲ ਹੋਣਾ ਦੀਆਂ ਜਾਂ ਬਾਕੀਆਂ ਦੀਆਂ ਫਿਲਮਾਂ ਬਣਦੀਆਂ, ਉਹਨਾਂ ਫਿਲਮਾਂ ਦੇ ਵਿੱਚ ਜੇ ਦੁਨੀਆ ਪੱਧਰ ਤੇ ਪੰਜਾਬੀਆਂ ਦੇ ਵਿੱਚ ਪਛਾਣ ਮਿਲੀ ਇਹਨਾਂ ਆਰਟਿਸਟਾਂ ਨੂੰ, ਕਿਉਂਕਿ ਇਹ ਜ਼ਿਆਦਾਤਰ ਆਰਟਿਸਟ ਜਿਹੜੇ ਆ ਥੀਏਟਰ ਕਰਦੇ ਸੀ ਔਰ ਬੜਾ ਹਲਕੇ ਪੱਧਰ ਦਾ ਥੀਏਟਰ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਇਹ ਕਰਦੇ ਰਹੇ ਹੈ।
ਜੀ। ਹੂੰ ਜੀ।
ਕੋਈ ਬਹੁਤੇ ਉੱਥੇ ਪੈਸੇ ਵੀ ਨਹੀਂ ਮਿਲਦੇ, ਕੋਈ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਜਿੰਨੇ ਕੁ ਦਿਹਾੜੀਆਂ ਦੇ ਉੱਤੇ ਥੀਏਟਰ ਕਰਦੇ ਕਰਨ ਵਾਲੇ ਲੋਕ ਸੀਗੇ, ਪਰ ਇਹ ਸੀ ਕਿ ਇਹਨਾਂ ਦਾ ਆਰਟ ਬਹੁਤ ਵੱਡਾ ਸੀ, ਇਹਨਾਂ ਦੀ ਕਲਾ ਬਹੁਤ ਵੱਡੀ ਸੀ।
ਹੂੰ ਬਿਲਕੁਲ। ਹੂੰ
ਹਾਲਾਂਕਿ ਇਹ ਡਬਲ ਮੀਨਿੰਗ ਹੀ ਕਰਦੇ ਰਹੇ ਹੈ, ਤੁਹਾਨੂੰ ਪਤਾ ਹੈ ਕਿ ਇਸ ਤਰ੍ਹਾਂ ਇਹਨਾਂ ਨੂੰ ਜੇ ਅਸਲ 'ਚ ਕੋਈ ਕਲਾ ਨੂੰ ਜੇ ਪਛਾਣਿਆ ਤਾਂ ਉਹ ਚੜ੍ਹਦੇ ਪੰਜਾਬ ਦੇ ਪ੍ਰੋਡਿਊਸਰਾਂ ਨੇ ਜਾਂ ਵੱਡੇ ਆਰਟਿਸਟਾਂ ਨੇ ਪਛਾਣਿਆ।
ਜੀ ਬਿਲਕੁਲ। ਹੂੰ
ਕੋਲੈਬੋਰੇਸ਼ਨਸ ਹੋਈਆਂ, ਕੋਲੈਬੋਰੇਸ਼ਨਸ ਤੋਂ ਬਾਅਦ ਵੱਡੀਆਂ ਪੰਜਾਬੀ ਫਿਲਮਾਂ 'ਚ ਜਦੋਂ ਇਹਨਾਂ ਨੂੰ ਥਾਂ ਮਿਲੀ, ਤੁਸੀਂ ਦੇਖੋ ਮੌਲਾ ਜੱਟ ਵਰਗੀ ਵੱਡੀ ਫਿਲਮ ਪਾਕਿਸਤਾਨ ਦੇ ਵਿੱਚ ਬਣੀ, ਜਿਹੜੇ ਇੱਧਰਲੇ ਚੜ੍ਹਦੇ ਪੰਜਾਬ ਵਾਲੀਆਂ ਫਿਲਮਾਂ ਦੇ ਵਿੱਚ ਜਿੰਨੇ ਇੱਧਰਲੇ ਆਰਟਿਸਟ ਹੁੰਦੇ ਆ, ਇੱਕ ਵੀ ਆਰਟਿਸਟ ਮੌਲਾ ਜੱਟ ਦੇ ਵਿੱਚ ਨਹੀਂ ਸੀਗਾ।
ਜੀ। ਹੂੰ
ਮਤਲਬ ਕਿ ਉੱਧਰਲੀ ਵੱਡੀ ਇੰਡਸਟਰੀ ਵੀ ਇਹਨਾਂ ਨੂੰ ਰਿਕੋਗਨਾਈਜ਼ ਨਹੀਂ ਕਰਦੀ, ਜਿਹੜੀ ਜਿਹੜੀ ਪਾਕਿਸਤਾਨ ਦੀ ਵੀ ਜਿਹੜੀ ਚੰਗੀ ਇੰਡਸਟਰੀ, ਚੰਗੀ ਫਿਲਮ ਬਣਾਉਣ ਵਾਲੀ ਇੰਡਸਟਰੀ, ਉਹ ਇਹਨਾਂ ਨੂੰ ਰਿਕੋਗਨਾਈਜ਼ ਨਹੀਂ ਕਰਦੀ।
ਹੂੰ
ਇਹਨਾਂ ਨੂੰ ਥਾਂ ਮਿਲੀ, ਇਹਨਾਂ ਨੂੰ ਕੰਮ ਮਿਲਿਆ, ਸਪੇਸ ਮਿਲੀ ਤੇ ਇੱਧਰਲੇ ਪੰਜਾਬ। ਹੁਣ ਇਹ ਅਸਲ 'ਚ ਥਾਟ ਕੀ ਹੈ, ਮੈਂ ਤਾਂ ਜਾਂਦਾ ਵੀ ਰਿਹਾ, ਮੇਰੇ ਮਿੱਤਰ ਨੇ, ਦੋਸਤ ਨੇ, ਅੱਜ ਵੀ ਨੇ, ਮੈਂ ਭਾਵੇਂ ਜੰਗ ਲੱਗ ਗਈ, ਭਾਵੇਂ ਇਹ ਐਸਕੇਲੇਸ਼ਨ ਹੋਈ ਹੈ, ਤੇ ਸਾਡਾ ਜਿਹੜਾ ਨਨਕਾਣਾ ਸਾਹਿਬ ਨਾਲ ਜਾਂ ਸਾਡਾ ਪੰਜਾ ਸਾਹਿਬ ਜਾਂ ਗੁਰੂਆਂ ਦੀ ਥਾਂ ਡੇਰਾ ਸਾਹਿਬ ਹੈ ਜਾਂ ਸਾਡੇ ਜਿੰਨੇ ਗੁਰੂ ਘਰ ਉੱਥੇ ਨੇ, ਮੈਂ ਅਕਸਰ ਵੀ ਪਹਿਲਾਂ ਗੱਲ ਕਰਦਾ ਆਇਆ ਕਿ ਪ੍ਰੋਬਲਮ ਕੀ ਹੈ ਕਿ ਪਾਕਿਸਤਾਨ ਜਦੋਂ ਤੁਸੀਂ ਟਰੈਵਲ ਕਰਦੇ ਹੋ ਜਾਂ ਜਿਹੜਾ ਇੱਕ ਨੈਰੇਟਿਵ ਬਿਲਡਿੰਗ ਹੋਈ ਹੈ, ਕਿਉਂਕਿ ਜਿਹੜੇ ਇੱਧਰੋਂ ਵੀਰ ਜਿੰਨੇ ਟਰੈਵਲ ਕਰਦੇ ਆ, ਜਿਹੜੇ ਜਾਂਦੇ ਆ ਉੱਧਰ ਜਾ ਕੇ ਗੱਲਬਾਤ ਕਰਦੇ ਆ, ਤਾਂ ਅਕਸਰ ਉਹ ਭਾਰਤ ਬਾਰੇ, ਆਪਦੇ ਮੁਲਕ ਬਾਰੇ ਮਾੜਾ ਬੋਲਣਾ ਸ਼ੁਰੂ ਕਰ ਦਿੰਦੇ ਆ।
ਹੂੰ ਜੀ। ਹੂੰ
ਉਹ ਇਸ ਤਰੀਕੇ ਨਾਲ ਸ਼ੋਅ ਕਰਦੇ ਆ ਕਿ ਅਸੀਂ ਵੱਖਰਾ ਸੋਚਦੇ ਹਾਂ ਜੀ, ਪੰਜਾਬ ਇਸ ਤਰ੍ਹਾਂ।
ਹੂੰ
ਚੜ੍ਹਦੇ ਤੇ ਲਹਿੰਦੇ ਦਾ ਜਿਹੜਾ ਜਿਹੜਾ ਪਿਆਰ ਹੈ ਉਹ ਸਾਰੇ ਹੀ ਚਾਹੁੰਦੇ ਆ ਕਿ ਬਣਿਆ ਰਵੇ, ਕੋਈ ਨਹੀਂ ਚਾਹੁੰਦਾ ਕਿ ਉਹ ਪਿਆਰ ਟੁੱਟੇ ਜਾਂ ਕੋਈ ਨਹੀਂ ਚਾਹੁੰਦਾ ਕਿ ਉਸ ਪਿਆਰ 'ਚ ਕੋਈ ਕਮੀ ਆਵੇ। ਪਰ ਮੈਨੂੰ ਇਹ ਲੱਗਦਾ ਕਿ ਕਈ ਵਾਰ ਸਾਡੇ ਇੱਧਰ ਵਾਲੇ ਜਿਹੜੇ ਹੈ ਨਾ ਉਹ ਲਾਈਨ ਕ੍ਰਾਸ ਕਰ ਜਾਂਦੇ ਕਈ ਗੱਲਾਂ ਦੇ ਵਿੱਚ।
ਹੁਣ ਗੱਲ ਇਹ ਹੈ ਕਿ ਮਿਸਾਲ ਦੇ ਤੌਰ ਤੇ ਕਿ Iftikhar Thakur ਹੋਣਾ ਨੇ ਜਦੋਂ ਇਹ ਬਿਆਨ ਦਿੱਤਾ ਨਾ, ਤੇ ਉਹਨਾਂ ਨੇ ਕਿਹਾ ਕਿ ਭਾਰਤ ਬਾਰੇ ਜਦੋਂ ਗੱਲ ਕਹੀ, ਤੇ ਕਈਆਂ ਦਾ ਇਹ ਬਿਆਨ ਸੀ ਕਿ ਇਹ ਤਾਂ ਜੀ ਭਾਰਤ ਬਾਰੇ ਬਿਆਨ ਦਿੱਤਾ ਤੇ ਪੰਜਾਬ ਬਾਰੇ ਨਹੀਂ ਦਿੱਤਾ।
ਬਿਲਕੁਲ।
ਇਹੀ ਥਾਟ ਹੀ ਤਾਂ ਤੁਹਾਨੂੰ ਉਹ ਖਰਾਬ ਕਰ ਰਿਹਾ। ਤੁਸੀਂ ਜਿੱਦਣ ਤੁਹਾਡਾ ਵੱਖਰਾ ਮੁਲਕ ਬਣਨਾ ਹੈ, ਉਸ ਦਿਨ ਤੁਸੀਂ ਵੱਖਰੇ ਹੋ ਕੇ ਸੋਚਣਾ ਸ਼ੁਰੂ ਕਰ ਦਿਆ ਜੇ। ਪਰ ਅੱਜ ਜਦੋਂ ਤੁਸੀਂ ਭਾਰਤ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਜੇ ਉਹ ਅਗਲਾ ਆਪਦੇ ਮੁਲਕ ਬਾਰੇ ਇੱਕ ਸ਼ਬਦ ਸੁਣਨ ਨੂੰ ਤਿਆਰ ਨਹੀਂ, ਤੇ ਤੁਸੀਂ ਵੀ ਭਾਈ ਆਪਦੇ ਮੁਲਕ ਬਾਰੇ ਕੋਈ ਸ਼ਬਦ ਨਾ ਸੁਣਿਆ ਕਰੋ। ਦੂਜੀ ਗੱਲ ਇਹ ਹੈ ਕਿ ਨੌਬਤ ਇੱਥੋਂ ਤੱਕ ਆਉਂਦੀ ਕਿਉਂ ਹੈ? ਜੇ ਤੁਸੀਂ ਇਹ ਚਾਹੁੰਦੇ ਹੋ ਕਿ ਦੋਵੇਂ ਪੰਜਾਬਾਂ ਦੀ ਸਾਂਝ ਬਣੀ ਰਵੇ, ਪਿਆਰ ਬਣਿਆ ਰਵੇ, ਤੇ ਦੋਵੇਂ ਪੰਜਾਬਾਂ ਦੀ ਸਾਂਝ ਦੇ ਵਿੱਚ ਦੋਵਾਂ ਪਾਸੋਂ ਜਿਹੜਾ ਥਾਟ ਹੈ ਉਹ ਸੇਮ ਹੋਣਾ ਚਾਹੀਦਾ।
ਬਿਲਕੁਲ।
ਜੇ ਇੱਧਰਲੇ ਕਈ ਲੋਕ, ਜਿਵੇਂ ਹੁਣ ਉੱਥੇ ਇੱਕ ਦਿਨ ਝੰਡਾ ਦੀ ਡਿਸਰਿਸਪੈਕਟ ਹੋ ਰਹੀ ਸੀ ਪਾਕਿਸਤਾਨ ਦੇ, ਤੇ ਇੱਕ ਨੌਜਵਾਨ ਜਾ ਕੇ ਉਹ ਵਿੱਚ ਲੜ ਪਿਆ। ਗੱਲ ਇਹ ਕਿ ਸਾਡੇ ਬੱਚਿਆਂ ਨੂੰ ਜਦੋਂ ਪ੍ਰਵੋਕ ਕਰਕੇ ਕੱਲ ਨੂੰ ਕਾਰਵਾਈਆਂ ਉਹਨਾਂ ਤੇ ਹੋ ਜਾਂਦੀਆਂ, ਬਾਅਦ 'ਚ ਕੋਈ ਪੁੱਛਣ ਨਹੀਂ ਆਉਂਦਾ। ਰਾਜਦੀਪ, ਮੈਂ ਪਿਛਲੇ ਪੰਜ ਸੱਤ ਸਾਲਾਂ ਦੇ ਵਿੱਚ ਬੜੀ ਨੇੜਿਓਂ ਏਜੰਸੀਆਂ ਦੀ ਵਰਕਿੰਗ ਤੋਂ ਲੈ ਕੇ ਔਰ ਮੁਲਕ ਦੇ ਮੁਲਕਾਂ ਦੇ ਆਪਸੀ ਜਿਹੜੇ ਜੋ ਮਸਲੇ ਮਸਾਇਲ ਬਣਦੇ ਉਹਨਾਂ ਨੂੰ ਬੜਾ ਕਲੋਜ਼ਲੀ ਵਾਚ ਕੀਤਾ, ਤੇ ਮੈਂ ਇਹ ਦੇਖਿਆ ਸਾਡੇ ਬਹੁਤ ਸਾਰੇ ਨੌਜਵਾਨ ਬੜੀਆਂ ਗੱਲਾਂ ਦੇ ਵਿੱਚ ਆ ਕੇ ਇਹੋ ਜਿਹੇ ਕਦਮ ਚੱਕ ਜਾਂਦੇ ਜਜ਼ਬਾਤੀ ਹੋ ਕੇ, ਕਿਉਂਕਿ ਸਾਡੇ ਦਿਲਾਂ ਦੇ ਅੰਦਰ ਉਹ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਜ਼ਿਕਰ ਆਉਂਦਾ, ਜਦੋਂ ਸ਼ਾਹੀ ਕਿਲ੍ਹੇ ਲਾਹੌਰ ਦਾ ਜ਼ਿਕਰ ਆਉਂਦਾ, ਸਾਡੀਆਂ ਉਹਨਾਂ ਥਾਵਾਂ ਦਾ ਜ਼ਿਕਰ ਆਉਂਦਾ, ਮਹਾਰਾਜਾ ਦਲੀਪ ਸਿੰਘ ਦਾ ਜ਼ਿਕਰ ਆਉਂਦਾ, ਰਾਣੀ ਜਿੰਦਾ ਦਾ ਜ਼ਿਕਰ ਆਉਂਦਾ, ਤਾਂ ਸਾਡੇ ਸਾਡੇ ਖੂਨ 'ਚ ਹੈ ਉਹ।
ਹੂੰ ਹੂੰ ਬਿਲਕੁਲ
ਇਹ ਟਰੈਵਲ ਕਰ ਰਹੀ ਹੈ ਪੀੜ੍ਹੀ ਤੋਂ ਪੀੜ੍ਹੀ, ਪੀੜ੍ਹੀ ਤੋਂ ਪੀੜ੍ਹੀ ਇਹ ਟਰੈਵਲ ਕਰ ਰਹੀ ਹੈ।
ਜੀ।
ਪਰ ਕਿਤੇ ਨਾ ਕਿਤੇ ਇਹ ਵੀ ਸੋਚੋ ਕਿ ਤੁਹਾਡੀ ਉਸ ਗੱਲ ਨੂੰ ਕੋਈ ਯੂਜ਼ ਤਾਂ ਨਹੀਂ ਕਰ ਰਿਹਾ, ਤੁਹਾਡੇ ਤੁਹਾਡੇ ਉਹਨਾਂ ਜਜ਼ਬਾਤਾਂ ਨੂੰ, ਉਹਨਾਂ ਸੈਂਟੀਮੈਂਟਸ ਨੂੰ ਕੋਈ ਯੂਜ਼ ਤਾਂ ਨਹੀਂ ਕਰ ਰਿਹਾ।
ਨਾਲੇ
ਸਿੱਖ ਜਿਹੜਾ ਉਹ ਕਿਸੇ ਸਰਬੱਤ ਦਾ ਭਲਾ ਮੰਗਦਾ, ਕਿਸੇ ਦਾ ਮਾੜਾ ਨਹੀਂ ਮੰਗਦਾ, ਕਿਸੇ ਕਿਸੇ ਦਾ ਨੁਕਸਾਨ ਨਹੀਂ ਮੰਗਦਾ। ਪਰ ਸਿੱਖ ਜਿਹੜਾ ਉਹ ਉਹ ਗੱਦਾਰ ਵੀ ਨਹੀਂ ਹੈ ਨਾ।
ਹੂੰ
ਇਹ ਇਹ ਕਹਿ ਦੇਣਾ ਕਿ ਉਹ ਆਪਦੇ ਮੁਲਕ ਦੇ ਖਿਲਾਫ ਖੜ ਜੂਗਾ ਜਾ ਕੇ ਤੇ ਉਹ ਦੂਜੇ ਪਾਸੇ, ਹਾਂ ਜੇ ਦੋ ਮੁਲਕਾਂ ਦੀ ਆਪਸੀ ਰੌਲੇ ਦੇ ਵਿੱਚ ਜੰਗ ਹੋਈ ਹੈ ਤੇ ਆਮ ਆਵਾਮ ਇਹਦੇ ਵਿੱਚ ਸਫਰ ਕਰੂਗੀ, ਤੇ ਆਮ ਆਵਾਮ ਇੱਕ ਦੂਜੇ ਦੀ ਸਰਬੱਤ ਦੇ ਭਲੇ ਜੇ ਮੰਗਦੀ ਹੈ, ਤੇ ਮੈਨੂੰ ਲੱਗਦਾ ਕਿ ਐਕਸਪੈਕਟਡ ਹੈ ਕਿ ਆਰਟਿਸਟ ਦੋਨਾਂ ਪਾਸਿਆਂ ਦੇ ਉਹ ਚੁੱਪ ਰਹਿਣ, ਸ਼ਾਂਤ ਰਹਿਣ। ਪਰ ਜੇ ਕੋਈ ਇਸ ਤਰੀਕੇ ਦੀ ਗੱਲ ਕਰਦਾ ਤਾਂ ਹੈਰਾਨੀ ਦੀ ਗੱਲ ਹੈ ਕਿ ਬੜਾ ਹੇਜ ਆਉਂਦਾ ਹੈ ਸਾਡੇ ਵਾਲੇ ਆਰਟਿਸਟਾਂ ਨੂੰ ਕਿ ਮਿੰਟ ਮਾਰਦੇ ਹੋ ਤੁਸੀਂ।
ਹੂੰ ਅਸੀਂ ਆਪਣਿਆਂ ਨੂੰ ਛੱਡ ਕੇ ਉਹਨਾਂ ਦੇ ਨਾਲ ਖੜ ਜਾਂਦੇ ਆ ਜਾ ਕੇ ਇਹ।
ਉਹ ਉਹ ਨਹੀਂ, ਗੱਲ ਉਹ ਵੀ ਆਪਣੇ ਹੀ ਨੇ, ਉਹ ਆਪਣੇ ਹੀ ਨੇ, ਪਰ ਗੱਲ ਇਹ ਹੈ ਕਿ ਉਹ ਸਮਝਣ ਤਾਂ ਸਹੀ ਨਾ ਇਸ ਗੱਲ ਨੂੰ।
ਹੂੰ ਹੂੰ ਬਿਲਕੁਲ।
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਬਹੁਤ ਕਲੀਅਰਲੀ ਕਹਿ ਦਿੰਦਾ ਇਹ ਗੱਲ ਕਿ ਇਹ ਨੈਰੇਟਿਵ ਦੇ ਦੇਣਾ ਕਿ ਸਾਰੇ ਸਿੱਖ ਜਿਹੜੇ ਨੇ ਉਹ ਭਾਰਤ ਦੇ ਖਿਲਾਫ ਖੜੇ, ਇਹ ਗਲਤ ਨੈਰੇਟਿਵ ਹੈ।
ਹੂੰ
ਇਹ ਨੈਰੇਟਿਵ ਅਕਸਰ ਉਧਰ ਦੇ ਆਰਟਿਸਟਾਂ ਵੱਲੋਂ ਦਿੱਤਾ ਜਾਂਦਾ ਔਰ ਇਹ ਮੈਂ ਤਾਂ ਕਲੋਜ਼ਲੀ ਕੋਲ ਬੈਠਦਾ ਰਿਹਾ, ਮੈਂ ਗੱਲਾਂ ਸੁਣਦਾ ਰਿਹਾ, ਵਿਚਾਰਦਾ ਰਿਹਾ, ਔਰ ਉਹ ਉਹ ਹਮੇਸ਼ਾ ਹੀ ਪ੍ਰਵੋਕ ਕਰਦੇ ਆ ਤੁਹਾਨੂੰ ਕਿ ਤੁਸੀਂ ਉੱਥੇ ਬੈਠ ਕੇ ਜਾਂ ਜਦੋਂ ਵਾਪਸ ਆਉਂਦੇ ਹੋ ਸਾਡੇ ਵਾਲਿਆਂ ਵੱਲੋਂ ਇਹ ਕਹਿ ਦੇਣਾ ਕਿ ਪੰਜਾਬ ਤਾਂ ਉਹਨਾਂ ਨੇ ਸੰਭਾਲ ਕੇ ਰੱਖੇ, ਇੱਧਰ ਤਾਂ ਕੋਈ ਸੰਭਾਲਿਆ ਨਹੀਂ।
ਹੂੰ
ਜਦੋਂ ਇਹੋ ਜਿਹੀਆਂ ਸਟੇਟਮੈਂਟਾਂ ਤੁਸੀਂ ਦੇਣ ਲੱਗ ਜਾਂਦੇ ਹੋ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਤੁਸੀਂ ਬਹੁਤ ਸਾਰੇ ਨੌਜਵਾਨਾਂ ਵਾਸਤੇ ਇੱਕ ਇਹੋ ਜਿਹਾ ਟੋਇਆ ਪੱਟਦੇ ਹੋ ਕਿ ਜਿਹਦੇ ਚੋਂ ਫਾਲ ਕਰਕੇ ਕੱਲ੍ਹ ਨੂੰ ਇੱਥੇ ਬੈਠ ਕੇ ਮੁਸੀਬਤ ਚ ਆਉਣਗੇ ਉਹ, ਔਰ ਉਹ ਉਸ ਮੁਸੀਬਤ 'ਚ ਉਹਨਾਂ ਨੂੰ ਤਾਂ ਉਮਰ ਤੁਸੀਂ ਕੱਢ ਨਹੀਂ ਪਾਓਗੇ।
ਜੀ ਹੂੰ ਹੂੰ
ਇਸ ਕਰਕੇ ਇੱਕ ਲਿਮਿਟ ਦੇ ਵਿੱਚ ਸਭ ਕੁਝ ਕਰਨਾ ਜਾਇਜ਼ ਹੈ। ਤੁਸੀਂ ਉੱਧਰ ਜਾਣਾ, ਪਿਆਰ ਕਰਨਾ, ਮੁਹੱਬਤ ਕਰਨਾ ਸਭ ਕੁਝ ਜਾਇਜ਼ ਹੈ। ਸਾਡਾ ਉਸ ਧਰਤੀ ਦੇ ਨਾਲ ਪ੍ਰੇਮ ਹੋਣਾ ਸੁਭਾਵਿਕ ਗੱਲ ਹੈ, ਪਰ ਕੁਝ ਪ੍ਰੋਬਲਮਸ, ਕੁਝ ਜਿਹੜੀਆਂ ਚਿੰਤਾਵਾਂ ਨੇ ਉਹਨਾਂ ਨੂੰ ਵੀ ਐਡਰੈਸ ਕਰਕੇ ਚੱਲੋ। ਇੱਕ ਕਹਿੰਦੇ ਨਾ ਕਿ ਇੱਕ ਲਿਮਿਟ ਤੋਂ ਬਾਅਦ ਓਵਰਡੂ ਕੀਤਾ ਕੋਈ ਵੀ ਚੀਜ਼ ਮਾੜਾ ਹੈ, ਰੋਟੀ ਵੀ ਵੱਧ ਖਾ ਲਓ ਤੇ ਤੰਗ ਕਰਦੀ ਹੈ।
ਜੀ।
ਉਸ ਤਰੀਕੇ ਨਾਲ ਜਿਹੜਾ ਚਾਰ ਚੁਫੇਰਿਆਂ ਤੇ ਨਿਗਾਹ ਮਾਰ ਕੇ ਵੀ ਤਾਂ ਚੱਲੋ ਨਾ, ਮੈਂ ਇਹ ਗੱਲ ਕਹਿਣਾ, ਸੋਚ ਕੇ ਤਾਂ ਚੱਲੋ।
ਹੂੰ
ਹੁਣ Iftikhar Thakur ਨੇ ਬਿਆਨ ਦਿੱਤਾ ਤੇ ਇਹਦੇ ਤੇ ਕੀ ਗੱਲ ਕੀਤੀ ਜਾ ਸਕਦੀ ਹੈ? ਉਹ ਉਹ ਜਾਣਬੁੱਝ ਕੇ ਇਹ ਤੁਹਾਨੂੰ ਇੱਥੇ ਬੈਠਿਆਂ ਨੂੰ ਇਹ ਭੜਕਾਇਆ ਜਾ ਰਿਹਾ ਕਿ ਪੰਜਾਬੀਅਤ ਦੇ ਖਿਲਾਫ ਨਹੀਂ ਹੈ ਤੇ ਭਾਰਤ ਦੇ ਖਿਲਾਫ ਹੈ, ਤੇ ਪੰਜਾਬ ਭਾਰਤ ਦਾ ਹੀ ਹਿੱਸਾ ਹੈ ਭਾਈ। ਔਰ ਇਹ ਗੱਲ ਕਿ ਦੇਖੋ ਜੀ ਇਹ ਤਾਂ ਇਹ ਉਧਰ ਇਹ ਨੈਰੇਟਿਵ ਦੇਣਾ ਕਿ ਸਿੱਖ ਤਾਂ ਜੀ ਸਾਰੇ ਹੀ ਇਸ ਤਰ੍ਹਾਂ ਚੱਲਦੇ ਨਹੀਂ ਹੈ, ਉਹ ਹਰੇਕ ਦਾ ਆਪਣਾ ਓਪੀਨੀਅਨ ਹੈ, ਹਰ ਤਰ੍ਹਾਂ ਦੇ ਥਾਟ ਦੇ ਸਿੱਖ ਨੇ।
ਹੂੰ
ਪ੍ਰੋ ਖਾਲਿਸਤਾਨ ਜਿਹੜੇ ਹੈ ਉਹ ਸਿੱਖ ਵੀ ਨੇ, ਬਹੁਤ ਸਾਰੇ ਸਿੱਖ ਤੁਹਾਨੂੰ ਮਿਲਣਗੇ ਜਿਹੜੇ ਪ੍ਰੋ ਜਿਹੜੇ ਖਾਲਿਸਤਾਨ ਦੇ ਫੇਵਰ 'ਚ ਨਹੀਂ ਹੈਗੇ, ਉਹ ਵੀ ਸਿੱਖ ਤੁਹਾਨੂੰ ਮਿਲਣਗੇ, ਹਨਾ।
ਹੂੰ ਬਿਲਕੁਲ।
ਪਰ ਇਹ ਇੱਕ ਵਿਸ਼ਾ ਡਿਫਰੈਂਟ ਹੈ, ਮੈਂ ਖਾਲਿਸਤਾਨ ਦੇ ਉੱਤੇ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਗੱਲ ਇਹ ਕਰਨਾ ਚਾਹੁੰਦਾ ਕਿ ਇਹਨਾਂ ਜੀ
ਪਰ ਪੰਜਾਬੀ ਤਾਂ ਮੱਕੜ ਸਾਹਿਬ ਅੱਜ ਵੀ ਨਾਲ ਖੜੇ ਆ ਜੀ, ਪੰਜਾਬੀ ਤਾਂ ਕਿਸੇ ਪਾਸਿਓਂ ਪਿੱਛੇ ਨਹੀਂ ਹਟ ਰਹੇ ਜਦੋਂ ਤੋਂ ਮਾਹੌਲ ਬਣਿਆ।
ਨਹੀਂ, ਦੇਖੋ ਪੰਜਾਬੀ ਜਿਹੜੇ ਹੈ ਨਾ, ਜਿਹੜੇ ਜਿਹੜੇ ਚੜ੍ਹਦੇ ਪੰਜਾਬ ਦੇ ਪੰਜਾਬੀ ਵੀ ਨੇ, ਉਹ ਨਹੀਂ ਚਾਹੁੰਦੇ ਕਿ ਜੰਗ ਹੋਵੇ।
ਹੂੰ
ਮੈਂ ਬਹੁਤ ਕਲੀਅਰ ਕਰਦਾ ਕਿਉਂ ਸਫਰ ਕੌਣ ਕਰ ਰਿਹਾ, ਪੰਜਾਬ ਨਹੀਂ ਕਰਨਾ।
ਬਿਲਕੁਲ
ਗੁਜਰਾਤ ਤੇ ਰਾਜਸਥਾਨ 'ਚ ਤਾਂ ਜੰਗ ਹੋਣੀ ਨਹੀਂ, ਖਾਲੀ ਤਾਂ ਪਿੰਡ ਪੰਜਾਬ ਦੇ ਹੀ ਹੋਈ ਜਾਂਦੇ ਆ।
ਜੀ।
ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਉਹ ਆਪਦੇ ਮੁਲਕ ਦੇ ਖਿਲਾਫ ਨੇ। ਮੈਂ ਬਹੁਤ ਕਲੀਅਰ ਤੁਹਾਨੂੰ ਇਹ ਦੱਸ ਦਿੰਦਾ, ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਉਹ ਭਾਰਤ ਖਿਲਾਫ ਝੰਡਾ ਚੱਕ ਕੇ ਬੈਠੇ ਆ। ਅੰਮ੍ਰਿਤਸਰ ਏਰੀਏ ਦੇ ਵਿੱਚ ਮੈਂ ਅੱਜ ਸਵੇਰੇ ਜਦੋਂ ਫੋਨ ਕਰ ਰਿਹਾ ਸੀ, ਉੱਥੇ ਰਿਪੋਰਟਰ ਨੇ ਇੱਕ ਮਿੱਤਰ ਮੇਰੇ ਸੁਮਿਤ ਖੰਨਾ, ਮੈਂ ਉਹਨਾਂ ਨੂੰ ਕਿਹਾ ਕਿ ਕੀ ਹਾਲਾਤ ਨੇ, ਉਹਨਾਂ ਨੇ ਕਿਹਾ ਕਿ ਮਾਝੇ ਵਾਲੇ ਤਾਂ ਕਹਿੰਦੇ ਅਸੀਂ ਫੌਜ ਦੇ ਨਾਲ ਲੱਗ ਕੇ ਜੰਗ ਲੜ ਲਾਂਗੇ, ਅਸੀਂ ਪਿੰਡ ਕਿਉਂ ਖਾਲੀ ਕਰੀਏ।
ਬਿਲਕੁਲ
ਤਾਂ ਇਹ ਸਪਿਰਿਟ ਹੈ, ਜਦੋਂ ਵੀ ਜੰਗਾਂ ਹੁੰਦੀਆਂ ਆਈਆਂ ਤਾਂ ਪੰਜਾਬ ਹੀ ਪੰਜਾਬੀਆਂ ਨੇ ਮੋਹਰੀ ਹੋ ਕੇ ਜੰਗਾਂ 'ਚ ਹਿੱਸਾ ਲਿਆ। ਪਰ ਹੁਣ ਗੱਲ ਇਹ ਹੈ ਕਿ ਜੇ Iftikhar Thakur ਮੁਲਕ ਪ੍ਰਸਤੀ ਦਿਖਾ ਰਹੇ ਹੈ ਤੇ ਉਹ ਸ਼ਾਨ ਸਮਝਦੇ ਹੈ, ਤੇ ਤੁਸੀਂ ਆਪਦੇ ਮੁਲਕ ਪ੍ਰਸਤੀ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਨੀਵਾਂ ਕਿਉਂ ਸਮਝਣ ਲੱਗ ਜਾਂਦੇ?
ਬਿਲਕੁਲ
ਕਿਹਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਹਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਹਨੂੰ ਇਹ ਦਿਖਾਉਣਾ ਹੈ ਤੁਸੀਂ ਵੀ ਨਹੀਂ ਜੀ ਅਸੀਂ ਤਾਂ ਇਹ ਗੱਲ ਬਿਆਨ ਦੇ ਕੇ, ਔਰ ਇਹ ਚੱਲੂਗਾ ਹੁਣ ਆ ਦੋ ਚਾਰ ਦਿਨ ਤੁਸੀਂ ਸ਼ਾਮ ਤਾਈਂ ਠੰਡਾ ਹੋ ਲੈਣ ਦਿਓ, ਕੰਮ ਚੱਲਣਾ ਹੈ ਕੰਮ ਸੋਸ਼ਲ ਮੀਡੀਆ ਦੇ ਉੱਤੇ ਜੀ ਆਹ ਦੇਖੋ ਜੀ ਸਾਡਾ ਤਾਂ ਰੌਲਾ ਨਹੀਂ ਸੀ, ਇਹਨਾਂ ਦਾ ਰੌਲਾ ਸੀ, ਉਹਨਾਂ ਦਾ ਰੌਲਾ ਸੀ। ਜਦੋਂ ਮੁਲਕਾਂ ਜਿਸ ਮੁਲਕ 'ਚ ਬੈਠੇ ਹੋ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ, ਜੇ ਉਹ ਬੁਰਾ ਨਹੀਂ ਮਨਾ ਰਹੇ ਤਾਂ ਤੁਸੀਂ ਵੀ ਬੁਰਾ ਨਾ ਮਨਾਓ।
ਬਿਲਕੁਲ
ਇਸ ਕਰਕੇ ਇੰਨੀ ਕੁ ਸਪੇਸ ਰੱਖੋ ਕਿ ਹਾਲਾਤ ਠੀਕ ਹੋਣ ਤੋਂ ਬਾਅਦ ਘੱਟੋ ਘੱਟ ਇੱਕ ਦੂਜੇ ਪ੍ਰਤੀ ਫਿਰ ਤੁਸੀਂ ਇਕੱਠੇ ਹੋ ਸਕੋ। ਪਹਿਲਾਂ ਤਿੰਨ ਜੰਗਾਂ ਵੱਡੀਆਂ ਲੱਗ ਚੁੱਕੀਆਂ, ਅਸੀਂ ਫਿਰ ਫਿਲਮਾਂ ਇਕੱਠੀਆਂ ਕੀਤੀਆਂ ਨਾ, ਕ੍ਰਿਕਟ ਵੀ ਖੇਡੇ ਆ ਨਾ।
ਹੂੰ
ਦੋ ਹਜ਼ਾਰ ਅੱਠ ਤੋਂ ਬਾਅਦ ਮਾਹੌਲ ਇਹੋ ਜਿਹਾ ਹੈ ਕਿ ਵੱਡੇ ਅੱਤਵਾਦੀ ਹਮਲੇ ਹੋਏ, ਔਰ ਕੀ ਮੈਂ ਇਹ ਐਕਸਪੈਕਟ ਕਰਦਾ ਕਿ Iftikhar Thakur ਪਾਕਿਸਤਾਨ ਜ਼ਿੰਦਾਬਾਦ ਕਹਿਣ, ਉਹਨਾਂ ਦਾ ਹੱਕ ਹੈ, ਤੇ ਬੀਨੂ ਢਿੱਲੋਂ ਜਾਂ ਅਮਰਿੰਦਰ ਗਿੱਲ ਭਾਰਤ ਜ਼ਿੰਦਾਬਾਦ ਕਹਿਣ, ਉਹਨਾਂ ਦਾ ਵੀ ਰਾਈਟ ਹੈ, ਉਹਨਾਂ ਦਾ ਮੁਲਕ ਹੈ।
ਹੂੰ ਬਿਲਕੁਲ।
ਪਰ ਪਰ ਕੀ Iftikhar Thakur ਹੋਣਾ ਦਾ ਇਹ ਹੱਕ ਨਹੀਂ ਬਣਦਾ ਸੀ ਕਿ ਪਹਿਲਗਾਮ 'ਚ ਮਾਰੇ ਗਏ ਬੇਦੋਸ਼ੇ ਨਿਰਦੋਸ਼ਿਆਂ ਦੇ ਹੱਕ 'ਚ ਇੱਕ ਹਾਅ ਦਾ ਨਾਰਾ ਦਿੰਦੇ ਵੀ ਜਿਨ੍ਹਾਂ ਨੇ ਮਾਰਿਆ ਭਾਈ ਉਹਨਾਂ ਨੂੰ ਫਾਂਸੀ ਤੇ ਟੰਗੋ, ਉਹਨਾਂ ਨੂੰ ਸੂਲੀ ਤੇ ਟੰਗੋ ਜਾਂ ਉਹਨਾਂ ਨੂੰ ਮਾਰ ਦਿਓ, ਉਹਨਾਂ ਨੂੰ ਮੁਕਾ ਦਿਓ, ਤੇ ਤੇ ਪਾਕਿਸਤਾਨ ਤੇ ਇਸਲਾਮ ਟੈਰਰਿਜ਼ਮ ਦੇ ਫੇਵਰ 'ਚ ਨਹੀਂ, ਇਹ ਗੱਲ ਕਹਿ ਨਹੀਂ ਸਕਦੇ ਸੀ ਉਹ। ਪਰ ਉਹਨਾਂ ਨੇ ਤਾਂ ਆ ਕੇ ਬਿਆਨ ਵੱਡੇ ਵੱਡੇ ਦਿੱਤੇ ਵੀ ਮੈਂ ਆਪਦੇ ਮੁਲਕ ਨੂੰ ਪਿਆਰ, ਸਾਰੇ ਹੀ ਪਿਆਰ ਕਰਦੇ ਆ ਭਾਈ।
ਹੂੰ
ਮੈਨੂੰ ਇਹ ਲੱਗਦਾ ਹੈ ਕਿ ਸਾਡੇ ਜਿਹੜੇ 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 ਫਿਲਮ ਮੇਕਰਸ ਨੇ ਨਾ, ਉਹ ਇੱਕ ਟਰੈਪ 'ਚ ਫਸੇ ਨੇ, ਇੱਥੇ ਭੁੱਖੇ ਮਰਦੇ ਆ ਤੁਹਾਡੇ। ਗੁੱਸਾ ਲੱਗੂਗਾ ਹੁਣ ਮੇਰੀ ਗੱਲ ਦਾ ਰਾਜਦੀਪ, ਥੋੜੀ ਜੀ ਬਹੁਤ ਕਲੀਅਰ ਗੱਲ ਕਰ ਦਿੰਨਾ।
ਹੂੰ ਬਿਲਕੁਲ ਜੀ।
ਸਾਰੇ ਆਰਟਿਸਟ ਸੁਣ ਲਓ, ਸਾਰੇ ਮੇਰੇ ਮਿੱਤਰ ਹੀ ਨੇ, ਰੋਜ਼ ਮੈਨੂੰ ਮਿਲਦੇ ਹੋ ਤੁਸੀਂ। ਤੁਹਾਡੇ ਚੰਗੇ ਚੰਗੇ ਥੀਏਟਰ ਆਰਟਿਸਟ ਜਿਹੜੇ ਜਿਹੜੇ ਇਹਨਾਂ ਤੋਂ ਕਿਤੇ ਵੱਡੇ ਨੇ, ਮੈਂ ਨਹੀਂ ਕਹਿੰਦਾ ਕਿ ਨਾ ਕਾਸਟ ਕਰੋ, ਮੈਂ ਮੈਂ ਕਹਿੰਦਾ ਕਿ ਪਿਆਰ ਮੁਹੱਬਤ ਬਣਿਆ ਰਵੇ, ਪਰ ਜਿਹੜੇ ਕਿਤੇ ਵੱਡੇ ਆਰਟਿਸਟ ਨੇ ਇਹਨਾਂ ਤੋਂ, ਉਹ ਤੁਹਾਡੇ ਇੱਥੇ ਭੁੱਖੇ ਮਰਦੇ ਆ, ਉਹਨਾਂ ਨੂੰ ਪੰਜ ਸੌ ਹਜ਼ਾਰ ਰੁਪਈਆ ਦਿਹਾੜੀ ਨਹੀਂ ਮਿਲ ਰਹੀ।
ਬਿਲਕੁਲ। ਹੂੰ ਹੂੰ ਬਿਲਕੁਲ।
ਬਹੁਤ ਸਾਰੇ ਥੀਏਟਰ ਵਾਲੇ ਆਰਟਿਸਟ ਜਿਹੜੇ ਚੰਗੇ ਚੰਗੇ ਆ, ਮੈਂ ਉਸ ਦਿਨ ਮੁੰਡਾ ਮਿੰਟੂ ਕੱਪ ਹੈ ਆਪਣਾ ਇੱਕ, ਫਿਲਮਾਂ ਦੇ ਵਿੱਚ ਆਉਂਦਾ, ਕਿਆ ਕਮਾਲ ਦਾ ਆਰਟਿਸਟ ਹੈ ਉਹ।
ਜੀ। ਹੂੰ
ਮੈਂ ਕਈ ਵਾਰੀ ਇਹ ਸੋਚਦਾ ਇਸ ਮੁੰਡੇ ਨੂੰ ਨਾ ਇਹਦਾ ਡਿਊ ਨਹੀਂ ਮਿਲਿਆ, ਇਹਨੂੰ ਓਡੀਆਂ ਵੱਡੀਆਂ ਫਿਲਮਾਂ ਨਹੀਂ ਮਿਲੀਆਂ ਜਿੱਡਾ ਇਹ ਆਰਟਿਸਟ ਹੈ, ਹਨਾ। ਹੋਰ ਕਿੰਨੇ ਹੀ ਆਰਟਿਸਟ ਨੇ, ਤੇ ਇਸ ਕਰਕੇ ਇਹ ਜ਼ਰੂਰੀ ਨਹੀਂ ਹੈ।
ਜੀ।
ਦੇਖੋ ਗਿਵ, ਮੈਨੂੰ ਇਹ ਲੱਗਦਾ ਕਿ ਦੋਵੇਂ ਪਾਸੇ ਬਰਾਬਰ ਦੀ ਗੱਲ ਹੈ। ਪਿਆਰ ਕੌਣ ਨਹੀਂ ਚਾਹੁੰਦਾ, ਔਰ ਪੰਜਾਬੀਆਂ ਲਈ ਤਾਂ ਇਹ ਬੜੀ ਸਮੱਸਿਆ ਬਣ ਜਾਂਦੀ ਹੈ, ਕਰਤਾਰਪੁਰ ਕੋਰੀਡੋਰ ਬੰਦ ਹੋ ਗਿਆ।
ਹੂੰ
ਕੱਲ ਨੂੰ ਹੁਣ ਇਹ ਮਾਹੌਲ ਜਦੋਂ ਤੱਕ ਠੀਕ ਨਹੀਂ ਹੁੰਦਾ ਤੁਸੀਂ ਟਰੈਵਲ ਨਹੀਂ ਕਰ ਸਕਦੇ, ਨਨਕਾਣਾ ਸਾਹਿਬ ਜਾਣਾ ਗਾਂਹ, ਗੁਰਪੁਰਬ ਆਉਣਾ ਨਵੰਬਰ ਦੇ ਵਿੱਚ, ਔਰ ਇਸ ਕਰਕੇ ਜਾਓ, ਪਿਆਰ ਮੁਹੱਬਤ ਸਾਰੇ ਮਿੱਤਰ ਨੇ, ਭਰਾ ਨੇ ਉੱਧਰ, ਬਹੁਤ ਪਿਆਰ ਹੈ ਸਾਡਾ, ਪਰ ਘੱਟੋ ਘੱਟ ਉੱਥੇ ਜਾ ਕੇ ਆਪਦੇ ਮੁਲਕ ਨੂੰ ਨਾ ਨਿੰਦੋ, ਮਾੜਾ ਨਾ ਕਹੋ, ਸਭ ਦਾ ਭਲਾ ਮੰਗੋ, ਇੱਧਰ ਦੀ ਖੈਰ ਵੀ ਮੰਗੋ, ਉੱਧਰ ਦੀ ਖੈਰ ਵੀ ਮੰਗੋ, ਆਰਟਿਸਟਾਂ ਦੀ ਖੈਰ ਵੀ ਮੰਗੋ, ਔਰ ਆਰਟਿਸਟਾਂ ਨੂੰ ਇਹਦੇ ਤੋਂ ਦੂਰ ਰਹਿਣਾ ਚਾਹੀਦਾ।
ਬਿਲਕੁਲ। ਹੂੰ ਜੀ।
ਸਪੋਰਟਸ ਪਰਸਨੈਲਿਟੀਜ਼, ਆਰਟਿਸਟ, ਮੈਂ ਇੱਕ ਤਾਰੀਫ ਕਰਨੀ ਚਾਹੁੰਦਾ ਆਫਤਾਬ ਇਕਬਾਲ ਦੀ। ਮੈਂ ਜਿਸ ਦਿਨ ਤੋਂ ਇਹ ਪਹਿਲਗਾਮ ਦੀ ਘਟਨਾ ਹੋਈ ਹੈ ਨਾ, ਮੈਂ ਮਹਿਸੂਸ ਕਰਨ ਲੱਗ ਗਿਆ ਸੀ, ਕਿਉਂਕਿ ਮੈਂ ਬਹੁਤ ਫੋਲੋ ਕਰਦਾ ਉਹਨਾਂ ਨੂੰ, ਤੇ ਮੈਨੂੰ ਇਹ ਲੱਗਦਾ ਸੀਗਾ ਕਿ ਵਿੱਚੋਂ ਜੇ ਨਾ ਉਹ ਬਹੁਤ ਜ਼ਿਆਦਾ ਬਾਇਸਡ ਜੇ ਹੋ ਗਏ ਸੀ।
ਹੂੰ
ਬੜੀ ਕਮਾਲ ਦੀ ਰਿਪੋਰਟਿੰਗ ਉਸ ਬੰਦੇ ਨੇ ਇਸ ਪੂਰੇ ਇਨਸੀਡੈਂਟ ਤੇ, ਉਹਨੇ ਐਗਰੀ ਕੀਤੀਆਂ ਚੀਜ਼ਾਂ, ਜਿੱਥੇ ਜਿੱਥੇ ਗਲਤੀਆਂ ਨੇ ਉਹਨੇ ਗਲਤੀਆਂ ਐਗਰੀ ਕੀਤੀਆਂ, ਜਿੱਥੇ ਕੀ, ਔਰ ਉਹਨੇ ਕਿੰਨੇ ਦਿਨ ਪਹਿਲਾਂ ਇਹ ਸਿਚੁਏਸ਼ਨ ਅਸੈਸ ਕਰਤੀ ਸੀ ਵੀ ਭਾਈ ਇਹ ਹਾਲਾਤ ਬਣਨ ਵਾਲੇ ਆ, ਦੇਖ ਲਿਆ ਜੇ ਤੁਸੀਂ ਹੋਊਗਾ।
ਹੂੰ ਜੀ।
ਇਮਰਾਨ ਖਾਨ ਦੇ ਕਰੀਬੀ ਮੰਨੇ ਜਾਂਦੇ ਆ, ਆਪ ਦੁਬਈ ਰਹੇ, ਮਸਲੇ ਉਹਨਾਂ ਦੇ ਵੀ ਬਣੇ ਸਰਕਾਰਾਂ ਦੇ ਨਾਲ, ਔਰ ਬੜਾ ਬਲੰਟ ਜਰਨਲਿਸਟ ਹੈ, ਔਰ ਉਸ ਬੰਦੇ ਨੇ ਪੂਰੀ ਇਸ ਦੀ ਕਵਰੇਜ ਬੜੀ ਜ਼ਬਰਦਸਤ ਕੀਤੀ, ਆਰਟਿਸਟਾਂ ਬਾਰੇ ਵੀ ਉਹਨੇ ਜ਼ਿਕਰ ਕੀਤਾ।
ਜੀ। ਬਿਲਕੁਲ।
ਸੋ ਮੈਨੂੰ ਇਹ ਲੱਗਦਾ ਹੈ ਕਿ ਕਿ ਇੱਕ ਲੈਵਲ ਤੱਕ ਜਿਹੜਾ ਪਿਆਰ ਦਾ ਵੀ ਇੱਕ ਲਾਈਨ ਡਰਾ ਹੋਵੇ, ਨਫ਼ਰਤ ਤਾਂ ਹੋਣੀ ਨਹੀਂ ਚਾਹੀਦੀ।
ਬਿਲਕੁਲ।
ਤੁਸੀਂ ਇਸ ਚੱਕਰ ਦੇ ਵਿੱਚ ਆਪਦਾ ਘਰ ਨਿੰਦ ਨਿੰਦ ਕੇ ਨਿੰਦ ਨਿੰਦ ਕੇ ਨਾ ਇੱਧਰ ਦੇ ਰਹਿਣਾ ਨਾ ਉੱਧਰ ਦੇ ਰਹਿਣਾ। ਔਰ ਮੈਂ ਬਹੁਤ ਕਲੀਅਰ ਹਾਂ ਇਸ ਗੱਲ ਦੇ ਵਿੱਚ, ਮੈਨੂੰ ਕੋਈ ਦੋ ਰਾਏ ਨਹੀਂ ਹੈ, ਕੋਈ ਸੰਗ ਨਹੀਂ ਹੈ, ਕੋਈ ਸ਼ਰਮ ਨਹੀਂ ਹੈ, ਕੋਈ ਚਾਰ ਗਾਲਾਂ। ਮੈਨੂੰ ਪਤਾ ਇਹਦੇ ਤੇ ਜਿਹੜੇ ਏਜੰਡੇ ਚਲਾਉਣ ਵਾਲੇ ਲੋਕ ਨੇ, ਜਿਨ੍ਹਾਂ ਨੇ ਚੰਗਾ ਮਾੜਾ ਬੋਲਣਾ ਹੈ, ਉਹਨਾਂ ਨੇ ਏਜੰਡਾ ਚਲਾਉਣਾ ਹੈ ਕਿ ਇਹ ਤਾਂ ਜੀ ਐਂ ਇੱਧਰ ਇਹ ਤਾਂ। ਮੈਂ ਇਸ ਤੋਂ ਪਹਿਲਾਂ ਇੱਕ ਸ਼ੋਅ ਕਰ ਚੁੱਕਿਆ ਜਿੱਥੇ ਮੈਂ ਇਹ ਵੀ ਦੱਸ ਚੁੱਕਿਆ ਕਿ ਜੇ ਭਾਈ ਸਾਡੇ ਹਾਲਾਤ ਇੱਧਰ ਚੰਗੇ ਨਹੀਂ ਤੇ ਸਾਡੇ ਹਾਲਾਤ ਚੰਗੇ ਉੱਧਰ ਵੀ ਕੋਈ ਨਹੀਂ ਗੇ।
ਬਿਲਕੁਲ।
ਦੋਵਾਂ ਪਾਸੇ ਹੀ ਸਿੱਖਾਂ ਵਾਸਤੇ ਤਾਂ ਦੋਵਾਂ ਪਾਸੇ ਸਿਚੁਏਸ਼ਨ ਇਹੋ ਜਿਹੀ ਹੈ। ਤਾਂ ਫਿਰ ਜਿੱਥੇ ਬੈਠੇ ਹੋ ਘੱਟੋ ਘੱਟ ਉਹ ਉਹ ਜੇ ਉਹਨੂੰ ਮਾੜਾ ਨਹੀਂ ਕਹਿਣਾ। ਕਿਸੇ ਨੇ ਨਾ ਮੈਨੂੰ ਇਹ ਗੱਲ ਕਹੀ ਰਾਜਦੀਪ ਕਿ ਜਿੱਥੇ ਦੋ ਗੁਰੂਆਂ ਦਾ ਜਨਮ ਹੋਇਆ ਉਸ ਥਾਂ ਨੂੰ ਮਾੜਾ ਕਿਵੇਂ ਕਹਿ ਦਈਏ, ਤੇ ਮੈਂ ਕਿਹਾ ਭਾਈ ਜਿੱਥੇ ਅੱਠਾਂ ਦਾ ਹੋਇਆ ਉਹਨੂੰ ਕਿਵੇਂ ਮਾੜਾ ਕਹਿ ਦਿੰਨਾ ਫਿਰ?
ਜੀ। ਹੂੰ ਬਿਲਕੁਲ।
ਜਿੱਥੇ ਗੁਰੂ ਰਾਮਦਾਸ ਤੇ ਗੁਰੂ ਨਾਨਕ ਪਾਤਸ਼ਾਹ ਉੱਧਰ ਜਨਮ ਸਥਾਨ ਨੇ ਤੇ ਬਾਕੀ ਅੱਠ ਗੁਰੂਆਂ ਦੇ ਜਨਮ ਸਥਾਨ ਇੱਧਰ ਨੇ, ਤੇ ਜੇ ਉੱਥੇ ਦੋਵਾਂ ਨੂੰ ਮਾੜਾ ਨਹੀਂ ਕਹਿ ਸਕਦਾ ਤੇ ਇੱਧਰ ਅੱਠਾਂ ਨੂੰ ਮਾੜਾ ਕਿਉਂ ਕਹਿਣਾ? ਤਾਂ ਸਾਡੀ ਪੋਜੀਸ਼ਨ ਕਲੀਅਰ ਹੋਣੀ ਚਾਹੀਦੀ ਹੈ ਕਿ ਜਿਸ ਮੁਲਕ 'ਚ ਬੈਠੇ ਹੋ ਉਹਦਾ ਬੁਰਾ ਨਾ ਮਨਾਓ, ਬੁਰਾ ਨਾ ਮੰਗੋ, ਤੇ ਦੂਜੇ ਨੂੰ ਵੀ ਅਸੀਂ ਤਾਂ ਮਾੜਾ ਨਹੀਂ ਕਹਿੰਦੇ।
ਹੂੰ ਹੂੰ
ਵਾਰ ਨਾ ਹੋਵੇ, ਪੀਸ ਰਵੇ, ਸ਼ਾਂਤੀ ਬਣੀ ਰਵੇ, ਇਹ ਦੁਆ ਮੰਗਦੇ ਆ। ਪਰ ਇਹ ਐਕਸਪੈਕਟ ਕਰਦੇ ਆ ਕਿ ਜੇ ਅਗਲਾ ਇਹ ਆ ਕੇ ਕਹਿੰਦਾ ਕਿ ਪਾਕਿਸਤਾਨ ਜ਼ਿੰਦਾਬਾਦ ਹੈ ਤੇ ਮੈਨੂੰ ਪ੍ਰਾਊਡ ਹੈ, ਤੇ ਤੁਹਾਨੂੰ ਕਾਹਦੀ ਸੰਗ ਆਉਂਦੀ ਹੈ ਆਪਦੇ ਮੁਲਕ ਨੂੰ ਚੰਗਾ ਕਹਿਣ ਦੇ ਵਿੱਚ?
ਹੂੰ ਜੀ।
ਤੁਸੀਂ ਇਸ ਗੱਲ 'ਚ ਆ ਕੇ ਤੇ ਆਪਦੇ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰ ਦਿੰਦੇ ਹੋ ਔਰ ਤੁਸੀਂ ਆ ਕੇ ਕੁਝ ਵੀ ਕਹਿ ਦਿੰਦੇ ਹੋ, ਇਹ ਵੀ ਠੀਕ ਨਹੀਂ ਹੈ।
ਹੂੰ
ਹੈ ਇੱਕ ਦੋ ਆਰਟਿਸਟ ਜਿਹੜੇ ਮੈਂ ਦੇਖ ਰਿਹਾ, ਪਤਾ ਨਹੀਂ ਕੀ ਉਹਨਾਂ ਨੂੰ ਸਮਝ ਤੋਂ ਬਾਹਰ ਹੈ ਕਿ ਇੱਥੇ ਨਿੰਦੀ ਨਿੰਦੀ ਜਾਂਦੇ ਆ।
ਹੂੰ
ਸੋ ਇਹ ਹੈ ਕਿ ਬਹੁਤ ਸੋਚ ਸਮਝ ਕੇ ਚੱਲੋ, ਤੁਹਾਡੇ ਨੌਜਵਾਨਾਂ ਨੇ ਸਿੱਟੇ ਭੁਗਤਣੇ ਆ ਬਾਅਦ ਦੇ ਵਿੱਚ।
ਹੂੰ
ਕੌਣ ਜਾਂਦਾ ਮੈਨੂੰ ਦੱਸੋ? ਆ ਜਿਹੜੇ ਵਿਚਾਰੇ ਕੁਝ ਪੈਸਿਆਂ ਖਾਤਰ ਪੰਗੇ ਲੈ ਬੈਠਦੇ ਆ, ਆਪਾਂ ਤਾਂ ਰਿਪੋਰਟਿੰਗ ਕਰਦੇ ਰਹਿੰਦੇ ਆ, ਗੱਲਾਂ ਸਾਹਮਣੇ ਆ ਜਾਂਦੀਆਂ ਕਿ ਫਲਾਨੀ ਮੁਲਕ ਦੇ ਉੱਤੋਂ ਮੋਡਿਊਲ ਚੱਲ ਰਿਹਾ ਸੀ, ਉਹਨਾਂ ਨੇ ਇੰਨੇ ਕੁ ਪੈਸੇ ਪਾਏ ਵੀ ਫਲਾਨਾ ਜਾ ਕੇ ਨਾਰਾ ਲਿਖਿਆ, ਉਹ ਨਾਰਾ ਲਿਖ ਦਿੰਦਾ ਸਤਾਰਾਂ ਸਤਾਰਾਂ ਸਾਲ ਅਠਾਰਾਂ ਅਠਾਰਾਂ ਸਾਲ ਦੇ ਬੱਚੇ, ਤੇ ਬਾਅਦ ਚ ਕੌਣ ਉਹਨਾਂ ਦੀਆਂ ਮਾਵਾਂ ਨੂੰ ਪੁੱਛਣ ਆਇਆ?
ਹੂੰ ਬਿਲਕੁਲ। ਹੂੰ ਹੂੰ ਹੂੰ
ਕੌਣ ਸੜਦੇ ਆ ਉਹ?
ਉਮਰ ਭਰ ਉਹ ਜੇਲ੍ਹਾਂ 'ਚ ਸੜਦੇ ਆ।
ਇਹ ਸੱਚ ਸੁਣਨਾ ਬਹੁਤ ਔਖਾ ਹੈ ਔਰ ਉਹ ਜੇਲ੍ਹਾਂ 'ਚ ਸੜਦੇ ਆ, ਬਾਅਦ 'ਚ ਪੁੱਛਣ ਕੋਈ ਨਹੀਂ ਆਉਂਦਾ।
ਹੂੰ ਬਿਲਕੁਲ। ਹੂੰ
ਸੋ ਸਾਡਾ ਉਸ ਧਰਤੀ ਨਾਲ ਪਿਆਰ ਹੈ, ਉਹ ਸਾਡੇ ਤੋਂ ਨਾ ਪਾਕਿਸਤਾਨ ਖੋਹ ਸਕਦਾ ਨਾ ਭਾਰਤ ਖੋਹ ਸਕਦਾ। ਸਾਡੇ ਬਾਬੇ ਨਾਨਕ ਦਾ ਜਨਮ ਸਥਾਨ ਹੈ, ਸਾਡੇ ਬਾਬੇ ਦਾ ਉਹ ਉੱਥੇ ਜੋਤੀ ਜੋਤ ਸਥਾਨ ਹੈ, ਉਸ ਉੱਥੇ ਕਿਰਤ ਕੀਤੀ ਹੈ ਸਾਡੇ ਬਾਬੇ ਨੇ। ਗੁਰੂ ਰਾਮਦਾਸ ਪਾਤਸ਼ਾਹ ਦਾ ਜਨਮ ਸਥਾਨ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਸਥਾਨ ਹੈ ਉੱਥੇ। ਇਸ ਤੋਂ ਇਲਾਵਾ ਸਿੱਖ ਇਤਿਹਾਸ ਦਾ ਵੱਡਾ, ਚਾਹੇ ਜਮਰੌਦ ਦੇ ਕਿਲ੍ਹੇ ਦੀ ਗੱਲ ਹੋਵੇ ਤੇ ਚਾਹੇ ਸ਼ਾਹੀ ਕਿਲ੍ਹੇ ਦੀ ਗੱਲ ਹੋਵੇ, ਉਸ ਉਸ ਧਰਤੀ ਨਾਲ ਸਾਡੀ ਮੁਹੱਬਤ ਨੂੰ ਸਾਡੇ ਤੋਂ ਕੋਈ ਖੋਹ ਨਹੀਂ ਸਕਦਾ।
ਜੀ। ਬਿਲਕੁਲ।
ਪਰ ਇਸ ਗੱਲ ਦੇ ਵਿੱਚ ਕਿ ਸਾਡੀ ਮੁਹੱਬਤ ਜਾਂ ਉੱਧਰਲੇ ਪੰਜਾਬ ਦੇ ਨਾਲ ਸਾਡੀ ਮੁਹੱਬਤ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਦੀ ਗੱਲਾਂ 'ਚ ਆ ਕੇ ਤੇ ਭਾਰਤ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿਓ ਤੇ ਬਾਅਦ 'ਚ ਉਹਦੇ ਸਿੱਟੇ ਵਜੋਂ ਤੁਹਾਡੇ ਪਿੱਛੇ ਕੋਈ ਨਾ ਆ ਕੇ ਖੜੇ। ਇਸ ਕਰਕੇ ਸੋਚ ਸਮਝ ਕੇ ਪਿਆਰ ਮੁਹੱਬਤ ਨਾਲ ਚੱਲੋ। ਔਰ Iftikhar Thakur ਜਾਂ ਕੋਈ ਹੋਰ ਹੋਵੇ, ਮੈਂ ਉਹੀ ਹਾਨੀਆ ਅਮੀਰ ਨੇ ਦਿਲਜੀਤ ਨਾਲ ਜਦੋਂ ਫਿਲਮ ਹੋ ਰਹੀ ਸੀ ਜਾਂ ਦਿਲਜੀਤ ਨੇ ਕਨਸਰਟ ਤੇ ਬੁਲਾਇਆ ਤਾਂ ਸਭ ਕੁਝ ਠੀਕ ਸੀ।
ਹੂੰ ਬਿਲਕੁਲ।
ਗੱਲ ਤਾਂ ਇਹ ਹੈ ਕਿ ਨਾ ਹੁਣ ਮਾਹੌਲ ਇਹੋ ਜਿਹਾ ਬਣਿਆ ਤੇ ਨਾ ਤਾਂ ਕੋਈ ਦਿਲਜੀਤ ਨੇ ਬਣਾਤਾ ਤੇ ਨਾ ਪੰਜਾਬੀ ਇੰਡਸਟਰੀ ਨੇ ਬਣਾਤਾ।
ਹੂੰ ਜੀ।
ਪਰ ਮੈਨੂੰ ਲੱਗਦਾ ਹੈ ਕਿ ਇਹ ਆਰਟਿਸਟਾਂ ਨੂੰ ਹੁਣ ਕਾਸਟ ਕਰਨ ਤੋਂ ਪਹਿਲਾਂ ਸੋਚ ਲਓ, ਹੋਰ ਲੈ ਲਓ ਚਾਰ, ਪਾਕਿਸਤਾਨ 'ਚ ਵੀ ਤਾਂ ਦਸ ਬੰਦੇ ਹੋਰ ਹੋਣਗੇ, ਇਹੀ ਚਾਰ ਤਾਂ ਨਹੀਂ ਹੈਗੇ।
ਹੂੰ ਹੂੰ
ਮੈਂ ਕਹਿੰਦਾ ਲਓ ਲਹਿੰਦੇ ਪੰਜਾਬ ਦੇ ਬੰਦੇ ਫਿਰ ਲਓ, ਫਿਲਮਾਂ ਬਣਦੀਆਂ ਰਹਿਣ, ਪਰ ਹੋਰ ਦਸ ਵੀ ਹੋਣਗੇ ਜਿਨ੍ਹਾਂ ਦੇ ਅੰਦਰ ਨਫ਼ਰਤਾਂ ਤਾਂ ਨਹੀਂ ਹੋਣਗੀਆਂ, ਜਿਨ੍ਹਾਂ ਦੇ ਅੰਦਰ ਜਿਨ੍ਹਾਂ ਦੇ ਅੰਦਰ ਇਹ ਤਾਂ ਨਹੀਂ ਹੋਊਗਾ ਕਿ ਗਾਲਾਂ ਕੱਢਣ ਲੱਗ ਜਾਣਗੇ ਤੁਹਾਨੂੰ।
ਬਿਲਕੁਲ। ਹੂੰ ਹੂੰ ਹੂੰ।
ਸੋ ਇਹ ਇਹ ਬੜੀ ਵਲਨਰੇਬਲ ਸਿਚੁਏਸ਼ਨ ਹੁੰਦੀ ਹੈ। ਇਹੋ ਜਿਹੇ ਮਾਹੌਲ 'ਚ ਠਰਮਾ, ਠਹਿਰਾਵ, ਮੁਹੱਬਤ, ਪਿਆਰ ਬਣਿਆ ਰਵੇ। ਇਹ ਇਹ ਵਕਤੀ ਗੱਲਾਂ, ਦੋ ਚਾਰ ਪੰਜ ਸਾਲਾਂ 'ਚ ਚੀਜ਼ਾਂ ਠੀਕ ਹੋ ਜਾਂਦੀਆਂ। ਮੂੰਹ ਦਿਖਾਉਣ ਜੋਗੇ ਤਾਂ ਰਹੋ ਘੱਟੋ ਘੱਟ, ਅੱਜ ਇਹੋ ਜਿਹੇ ਬਿਆਨ ਦੇ ਰਹੇ ਹੋ।
ਹੂੰ।